ਲੋਕ ਸਭਾ ਚੋਣਾਂ ਨੂੰ ਲੈ ਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕੀਤੇ ਜਾ ਰਹੇ ਚੋਣ ਪ੍ਰਚਾਰ ਅਤੇ ਮਿਹਨਤ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ, ਜਦੋਂ ਪਿੰਡ ਚਮਿਆਰੀ ਦੇ ਚੰਗਾ ਅਸਰ ਰਸੂਖ ਰੱਖਣ ਵਾਲੇ ਰਿੱਕੀ ਸ਼ਾਹ ਦੇ ਪਰਿਵਾਰ ਵੱਡੀ ਗਿਣਤੀ ਦੇ ਵਿੱਚ ਮੁਹਤਰਮਾ ਅਤੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਨੂੰ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਿਲ ਕਰਕੇ ਸਵਾਗਤ ਕੀਤਾ ਗਿਆ। ਰਿੱਕੀ ਸ਼ਾਹ ਦੇ ਮਾਤਾ ਰਣਜੀਤ ਕੌਰ ਅਤੇ ਵਿਕਰਮ ਵਾਲਾ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਮਿਹਨਤ ਕਰਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਜ਼ਰੂਰ ਜਿਤਾਉਣਗੇ।
ਮੇਰਾ ਨਾਮ ਵਿਕਰਮਜੀਤ ਸਿੰਘ ਹੈ। ਅੱਜ ਅਸੀਂ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ। ਅਸੀਂ ਕੁਲਦੀਪ ਸਿੰਘ ਧਾਰੀਵਾਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਜ਼ਿਆਦਾ ਵਿਕਾਸ ਕਰਾਇਆ ਹੈ। ਇਸ ਵਿਕਾਸ ਨੂੰ ਵੇਖਦੇ ਹੋਏ ਅਸੀਂ ਅੱਜ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ। ਮੇਰੇ ਨਾਲ ਰਿੱਕੀ ਸ਼ਾਹ ਵੀ, ਜੋ ਜਿਨ੍ਹਾਂ ਦੇ ਦਾਦਾ ਜੀ ਸਰਪੰਚ ਰਹੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀ, ਪਿੰਡ ਦਾ ਵਿਕਾਸ ਕਰਾਇਆ ਸੀ। ਹੁਣ ਗਾਂਹ ਰਿੱਕੀ ਸ਼ਾਹ ਤਗੜਾ ਹੋ ਕੇ ਪਿੰਡ ਵਿੱਚ ਕੰਮ ਕਰੇਗਾ ਤੇ ਆਮ ਆਦਮੀ ਪਾਰਟੀ ਨੂੰ ਜਿਤਾਵੇਗਾ ਤੇ ਮਿਹਨਤ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਜਿਤਾਵਾਂਗੇ।
ਭਾਜੀ, ਕਾਰਨ ਕੀ?
ਆਦਮੀ ਪਾਰਟੀ ਦਾ ਵਿਕਾਸ ਵੇਖ ਕੇ ਹੀ ਅਸੀਂ ਆਏ ਹਾਂ। ਬਹੁਤ ਜ਼ਿਆਦਾ ਕੰਮ ਕੀਤਾ ਨਾ, ਸੜਕਾਂ ਵੇਖ ਸਕਦੇ ਜੇ, ਸੜਕਾਂ ਬਣਾਈਆਂ, ਹੋਰ ਵੀ ਕਈ ਕੰਮ ਕੀਤੇ ਨੇ, ਮੰਡੀ ਦਾ ਸ਼ੈੱਡ ਬਣਾਇਆ, ਹੋਰ ਵੀ ਕਈ ਗਲੀਆਂ ਨਾਲੀਆਂ ਬਣਾਈਆਂ, ਉਹਨੂੰ ਵੇਖ ਕੇ ਅਸੀਂ ਆਏ ਹਾਂ। ਚਲੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹਾਂ ਜੀ।
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਕਾਂਗਰਸ ਪਾਰਟੀ ਛੱਡ ਕੇ ਧਾਰੀਵਾਲ ਸਾਹਿਬ ਦੇ ਨਾਲ ਜੁੜ ਗਏ ਹਾਂ। ਉਹਨਾਂ ਅੱਜ ਸਾਡੇ ਘਰ ਉਹਨਾਂ ਦੇ ਆਉਣ ਤੇ ਜੀ ਆਇਆਂ ਵਾਂ ਤੇ ਬਹੁਤ ਖੁਸ਼ੀ ਹੋਈ ਆ ਤੇ ਬਹੁਤ ਸੁੱਖ ਸਹੂਲਤਾਂ ਮਿਲਣ ਸਾਨੂੰ।
ਹੁਣ ਤੇ ਜੀ ਆਇਆਂ
ਠੀਕ ਹੈ, ਹਾਂ, ਦੇ ਵੀ ਰਹੇ ਆ।
ਦੇ ਵੀ ਰਹੇ ਨੇ।
ਹਾਂਜੀ, ਚਲੋ ਠੀਕ ਜੀ।
ਪਿੰਡ ਚਮਿਆਰੀ ਦੇ ਵਿੱਚ ਸਾਡੀ ਦੂਜੀ ਜਿਹੜੀ ਜੁਆਇਨਿੰਗ ਸੀਗੀ, ਦੂਜੇ ਇੱਥੇ ਸਭ ਜਿਹੜਾ ਬਹੁਤ ਹੀ ਚਮਿਆਰੀ ਦਾ ਨਾਮੀ ਪਰਿਵਾਰ ਹੈ, ਅਸਰ ਰਸੂਖ ਰੱਖਣ ਵਾਲਾ ਪਰਿਵਾਰ, ਇੱਕੀ ਸ਼ਾਹ ਜੀ ਨੇ ਭਾਜੀ, ਉਹਨਾਂ ਦੇ ਪਿਤਾ ਜੀ ਵੀ ਸਰਪੰਚ ਰਹੇ ਨੇ। ਉਹਨਾਂ ਨੇ ਅੱਜ ਫੈਸਲਾ ਕੀਤਾ ਸਾਡੇ ਪਰਿਵਾਰ ਦਾ ਹਿੱਸਾ ਬਣਨ ਤੇ, ਤੇ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਬਹੁਤ ਵਧੀਆ ਲੱਗਾ। ਜਿਹੜੀ ਖਾਸ ਗੱਲ ਜਿਹੜੀ ਅੱਜ ਹੋਈ, ਜਿਹੜਾ ਪਰਿਵਾਰ ਅਸੀਂ ਪਹਿਲਾਂ ਸ਼ਾਮਿਲ ਕਰਕੇ ਆਏ ਸਰਫਰਾਜ਼ ਜੀ ਦਾ, ਉਹਨਾਂ ਨੇ ਵੀ ਕਿਹਾ ਕਿ ਸਾਡਾ ਪਰਿਵਾਰ ਅੱਜ ਇਕੱਠਾ ਹੋ ਗਿਆ। ਤੇ ਇੱਥੇ ਵੀ ਪਰਿਵਾਰ ਦੇ ਵਿੱਚ ਦੋ ਭਰਾ ਸੀਗੇ, ਲਾਲੀ ਭਾਜੀ ਪਹਿਲਾਂ ਹੀ ਸਾਡੇ ਨਾਲ ਸੀਗੇ, ਅੱਜ ਇਹਨਾਂ ਨੇ ਸਾਡੇ ਪਰਿਵਾਰ ਦਾ ਹਿੱਸਾ ਬਣਨ ਦਾ ਫੈਸਲਾ ਕੀਤਾ। ਸਾਨੂੰ ਖੁਸ਼ੀ ਵੀ ਹੈ ਕਿ ਉਹ ਸਾਡਾ ਹਿੱਸਾ ਬਣੇ ਨੇ, ਨਾਲ ਦੀ ਨਾਲ ਖੁਸ਼ੀ ਹੈ ਕਿ ਇਹਨਾਂ ਦਾ ਪਰਿਵਾਰ ਵੀ ਇਕੱਠਾ ਹੋਇਆ।
ਕਿੰਨਾ ਕੁ ਵੱਡਾ ਬਲ ਮਿਲਿਆ ਜੀ ਅੱਜ?
ਫਰਕ ਵੇਖੋ ਤੁਸੀਂ ਕੀ ਹੈ, ਅਕਾਲੀ ਕਾਂਗਰਸੀ ਕੀ ਕਰਦੇ ਸੀਗੇ, ਸਾਡੇ ਪਰਿਵਾਰ ਵੰਡ ਕੇ ਸਾਡੇ ਤੇ ਰਾਜਨੀਤੀ ਕਰਦੇ ਸੀਗੇ, ਲੁੱਟਦੇ ਵੀ ਸੀ, ਕੁੱਟਦੇ ਵੀ ਸੀ, ਸਾਡੇ ਪਰਿਵਾਰਾਂ ਦੇ ਵਿੱਚ ਉਹਨਾਂ ਨੇ ਜਿਹੜਾ ਵੰਡੀਆਂ ਪਾਈਆਂ। ਸਾਡੀ ਰਾਜਨੀਤੀ ਜਿਹੜੀ ਵਿਕਾਸ ਦੀ ਰਾਜਨੀਤੀ ਹੈ, ਉਹਨੇ ਕੀ ਫਰਕ ਲੈ ਕੇ ਆਂਦਾ ਤੁਸੀਂ ਵੇਖੋਗੇ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਫਰਕ ਵੇਖੋਗੇ, ਪਰਿਵਾਰ ਇਕੱਠੇ ਹੋਣਗੇ ਵਿਕਾਸ ਦੇ ਨਾਂ ਤੇ।
ਕਿੱਡਾ ਕੁ ਵੱਡਾ ਬਲ ਮਿਲਿਆ ਜੀ ਅੱਜ ਇਹ ਪਰਿਵਾਰ ਆਉਣ ਨਾਲ?
ਬਹੁਤ ਵੱਡਾ ਚਮਿਆਰੀ ਤੁਹਾਨੂੰ ਜਿਹੜਾ ਆ ਚਾਰ ਜੂਨ ਨੂੰ ਇੱਕ ਤਰਫਾ ਮਿਲੂਗਾ।
ਇਹ ਸਾਰੇ ਜਿਹੜੇ ਨੇ ਸਾਡੇ ਨਾਲ ਜਿਹੜੇ ਨੇ ਬਹੁਤ ਹੀ ਸਾਫ਼ ਸੁਥਰੇ ਚਿਹਰੇ ਨੇ, ਬਹੁਤ ਹੀ ਚੰਗੀ ਨੀਅਤ ਦੇ ਮਾਲਿਕ ਨੇ ਜਿਹੜੇ ਸਾਡੇ ਨਾਲ ਜਿਹੜੇ ਨੇ ਅੱਜ ਜੁੜੇ ਨੇ। ਤੇ ਤੁਸੀਂ ਵੇਖੋਗੇ ਵਿਕਾਸ ਦੇ ਨਾਂ ਤੇ ਲੋਕ ਜਿਹੜੇ ਨੇ ਹੋਰ ਆਉਣ ਵਾਲੇ ਦਿਨਾਂ 'ਚ ਸਾਡੇ ਨਾਲ ਜੁੜਨ ਜਾ ਰਹੇ ਨੇ ਤੇ ਵਿਕਾਸ ਦੇ ਨਾਂ ਤੇ ਚਮਿਆਰੀ ਵੀ ਤੁਸੀਂ ਵੇਖੋਗੇ ਇੱਕ ਜੂਨ ਨੂੰ ਸਾਰਾ ਇੱਕ ਤਰਫਾ ਮਿਲੇਗਾ ਤੁਹਾਨੂੰ।